ਫਿਲੌਰ ਪੁਲਿਸ ਨੇ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਚਲਾਈ ਮੁਹਿੰਮ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ, ਜਦੋਂ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਪਾਸੋਂ ਦੋ ਵਿਦੇਸ਼ੀ ਰਿਵਾਲਵਰ ਅਤੇ ਗਿਆਰਾਂ ਕਾਰਤੂਸ ਬਰਾਮਦ ਕੀਤੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਫਿਲੌਰ ਦੇ ਐਸਐਚਓ ਸੁਖਦੇਵ ਸਿੰਘ ਅਤੇ ਅਪਰਾ ਥਾਣਾ ਦੇ ਮੁਖੀ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਬੀਤੀ ਪੰਜ ਜੁਲਾਈ ਨੂੰ ਫਿਲੌਰ ਅਪਰਾ ਰੋਡ ਤੇ ਸੜਕ ਹਾਦਸੇ ਵਿੱਚ ਜੈਸਮੀਨ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ, ਜਿਸ ਤੇ ਪਰਿਵਾਰਕ ਮੈਂਬਰਾਂ ਨੇ ਸ਼ੱਕ ਜ਼ਾਹਰ ਕੀਤਾ ਸੀ ਕਿ ਉਹਨਾਂ ਦੇ ਲੜਕੇ ਦਾ ਕਤਲ ਕੀਤਾ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਨੇ ਹਰਸ਼ ਸੋਨੀ ਨੂੰ ਗ੍ਰਿਫਤਾਰ ਕਰ ਲਿਆ। ਪੁੱਛਗਿੱਛ ਵਿੱਚ ਖੁਲਾਸਾ ਹੋਇਆ ਕਿ ਜੈਸਮੀਨ ਨੇ ਆਪਣੇ ਦੋਸਤ ਹਰਸ਼ ਸੋਨੀ ਨਾਲ ਮਿਲ ਕੇ ਆਪਣੇ ਹੀ ਪ੍ਰੇਮਿਕਾ ਦੇ ਪਤੀ ਬੰਟੀ ਦਾ ਕਤਲ ਕਰਨਾ ਸੀ ਤੇ ਕਤਲ ਕਰਨ ਤੋਂ ਪਹਿਲਾਂ ਹੀ ਜੈਸਮੀਨ ਖੁਦ ਮੌਤ ਦੇ ਮੂੰਹ ਵਿੱਚ ਚਲਾ ਗਿਆ। ਫਿਲਹਾਲ ਪੁਲਿਸ ਨੇ ਹਰਸ਼ ਸੋਨੀ ਨੂੰ ਹਥਿਆਰਾਂ ਸਮੇਤ ਗ੍ਰਿਫਤਾਰ ਕਰ ਮਾਮਲਾ ਦਰਜ ਕਰ ਲਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇੱਕ ਨੌਜਵਾਨ ਮਿਤੀ ਤੇਰਾਂ ਸੱਤ ਨੂੰ ਅਸੀਂ ਗ੍ਰਿਫਤਾਰ ਕੀਤਾ ਆ, ਜੋ ਸਾਡੇ ਚੌਕੀ ਇੰਚਾਰਜ ਸਬ ਇੰਸਪੈਕਟਰ ਸੁਖਵਿੰਦਰਪਾਲ ਸਿੰਘ ਅਪਰਾ ਵੱਲੋਂ ਹਰਸ਼ ਸੋਨੀ ਸਨ of Sanjeev Soni ਵਾਸੀ ਅਪਰਾ ਨੂੰ ਦੋ ਰਿਵਾਲਵਰਾਂ ਸਮੇਤ ਗ੍ਰਿਫਤਾਰ ਕੀਤਾ ਹੈ, ਜਿਸ ਵਿੱਚ ਇੱਕ revolver Magnum U S A made ਆ ਔਰ ਦੂਜਾ ਰਿਵਾਲਵਰ ਵੈਬਲੇ ਸਕਾਟ ਯੂਕੇ ਮੇਡ, ਜਿਸ ਦੇ ਨਾਲ ਗਿਆਰਾਂ ਕਾਰਟ੍ਰਿਜ ਨੇ। ਜੋ ਇਹ ਲੜਕੇ ਦੇ ਬਰਖਲਾਫ ਮੁਕੱਦਮਾ ਇੱਕ ਸੌ ਤਿੰਨ ਬੀਐਨਐਸ ਤਹਿਤ ਦਰਜ ਹੋਇਆ ਸੀ ਕਿ ਇੱਕ- ਇਹਦਾ ਦੋਸਤ ਜੈਸਮੀਨ ਉਰਫ ਗੋਲਾ ਵਾਸੀ ਭੱਟੀਆਂ, ਜ਼ਿਲ੍ਹਾ ਲੁਧਿਆਣਾ, ਇਹ ਇਕੱਠੇ ਪੰਜ ਸੱਤ ਦੋ ਹਜ਼ਾਰ ਚੌਵੀ ਨੂੰ ਮੋਟਰਸਾਈਕਲ ਤੇ ਸਵਾਰ ਹੋ ਕੇ ਅਪਰਾ ਸਾਈਡ ਨੂੰ ਜਾ ਰਹੇ ਸੀ। ਨਗਰ ਤੋਂ ਅਪਰਾ ਦੇ ਵਿਚਕਾਰ ਜਦੋਂ ਪੁੱਜੇ ਤਾਂ ਅ, ਇਹਨਾਂ ਦਾ ਜੋ ਇੱਕ ਰੋਡ ਸਾਈਡ ਐਕਸੀਡੈਂਟ ਦਰਖਤ ਨਾਲ ਟਕਰਾ ਗਿਆ ਸੀ, ਜੋ ਮੌਕੇ ਤੇ ਉਹ ਜ਼ਖਮੀ ਹੋ ਗਿਆ ਸੀ ਜੈਸਮੀਨ। ਉਹਦੇ ਜ਼ਖਮੀ ਹੋਣ ਉਪਰੰਤ ਇੱਕ ਸੌ ਅੱਠ ਐਂਬੂਲੈਂਸ ਨੂੰ ਜੋ ਮੌਕੇ ਤੇ ਬੁਲਾਇਆ ਗਿਆ ਸੀ। ਜੋ ਮੌਕੇ ਤੇ ਇੱਕ ਰਾਹਗੀਰ ਜਾ ਰਿਹਾ ਸੀ, ਉਸਨੇ ਇਹਨਾਂ ਦੀ ਜੋ ਮੂਵੀ ਬਣਾ ਲਈ ਸੀ। ਵੀਡੀਓ ਦੇ ਵਿੱਚ ਉਹ ਦਿਖਾਈ ਦਿੱਤਾ ਕਿ ਜੈਸਮੀਨ ਜ਼ਖਮੀ ਹਾਲਤ ਵਿੱਚ ਸੀ, ਪਰ ਉਹਦੇ ਡੱਬ ਵਿੱਚ ਇੱਕ ਪਿਸਟਲ ਅਮ, ਲੁਕਾ ਕੇ ਰੱਖਿਆ ਹੋਇਆ ਦਿਖਾਈ ਦੇ ਰਿਹਾ ਸੀ। ਜੋ ਇਹਦਾ ਪਿਸਟਲ ਜਿਹੜਾ ਸੀ, ਉਹ ਵੀ ਬਾਹਰ ਡਿੱਗਣ ਕਾਰਨ ਜੋ ਮੌਕੇ ਤੇ ਰਾਹਗੀਰ ਸੀ, ਉਹ ਵੇਖ ਚੁੱਕੇ ਸੀ। ਇਹ ਹਸਪੀਟਲ ਵਿੱਚ ਆ ਕੇ ਇੱਥੋਂ ਇਹ ਖਿਸਕ ਗਿਆ ਸੀ ਕਿ ਇਹ ਮੈਂ ਰਿਵਾਲਵਰ ਆਪਣੇ ਕਿਤੇ ਲੁਕਾ ਛੁਪਾ ਕੇ ਤੇ ਵਾਪਸ ਆਵਾਂਗਾ। ਜੋ ਵਾਪਸ ਆਇਆ ਤੇ ਫਿਰ ਦੁਬਾਰਾ ਉੱਥੋਂ ਹਸਪੀਟਲ ਤੋਂ ਸ੍ਰੀਮਨ ਜਲੰਧਰ ਤੋਂ ਖਿਸਕ ਗਿਆ ਸੀ। ਉਹਨਾਂ ਦੇ ਵਾਰਸਾਂ ਨੂੰ ਇਹ ਡਾਊਟ ਹੋਇਆ ਸੀ ਕਿ ਸਾਡੇ ਲੜਕੇ ਦਾ ਜੋ ਸ਼ੱਕੀ ਹਾਲਾਤ ਵਿੱਚ ਮੌਤ ਹੋਈ ਆ, ਇਸ ਦੀ ਜਿਹੜੀ ਬਹੁਤ ਡੀਪਲੀ ਤਹਿਕੀਕਾਤ ਕੀਤੀ ਜਾਵੇ, ਜਿਸ ਦੇ ਅਸੀਂ ਉਹਨਾਂ ਦੇ ਮੁਤਾਬਕ ਇਹ ਜਿਹੜਾ ਉਹਦੀ ਮੌਤ ਉਪਰੰਤ ਤੇ ਇੱਕ ਸੌ ਤਿੰਨ ਬੀਐਨਐਸ ਤਹਿਤ ਮੁਕੱਦਮਾ ਰਜਿਸਟਰ ਕੀਤਾ ਸੀ। ਉਹਦੀ ਇਨਵੈਸਟੀਗੇਸ਼ਨ ਦੌਰਾਨ ਇਹ ਜੋ ਗੱਲ ਸਾਹਮਣੇ ਆਈ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਹਾਂ।
ਜੋ ਇਹਦੇ ਹੁਣ ਤੱਕ ਕਲੀਅਰ ਨਹੀਂ ਹੋਇਆ ਕਿ ਉਹਦਾ ਮਰਡਰ ਹੋਇਆ ਜਾਂ ਉਸ ਨੂੰ ਰੋਡ ਸਾਈਡ ਐਕਸੀਡੈਂਟ ਆ। ਜੋ ਇਹਦੇ
ਪਿਸਟਲ ਉਹ ਕਿ- ਕਿੱਥੋਂ ਲਏ ਉਹਨੇ?
ਇਹ ਕੋਈ ਹੈਪੀ ਰਟੈਂਡਾ ਪਿੰਡ ਦਾ ਰਹਿਣ ਵਾਲਾ ਆ।
ਠੀਕ ਹੈ ਜੀ।
ਇਹਦਾ ਦੋਸਤ ਆ। ਉਹਨੇ ਅੱਗੋਂ ਇੱਕ ਸੁੱਖਾ ਨਾਮ ਦਾ ਲੜਕਾ ਜੋ ਆਸਟਰੀਆ ਦੇ ਵਿੱਚ ਆ, ਜਿੱਥੇ ਇਹ ਮਰਨ ਵਾਲਾ ਲੜਕਾ ਜੈਸਮੀਨ ਵੀ ਇਕੱਠੇ ਰਹਿ ਕੇ ਆਏ ਨੇ, ਉਹਨਾਂ ਅੱਗੋਂ ਕਿਹੜੇ ਸੋਰਸਾਂ ਤੋਂ ਪ੍ਰੋਵਾਈਡ ਕਰਾਏ ਆ। ਇਹ ਜੋ ਮਰਨ ਵਾਲਾ ਮੁੰਡਾ ਆ, ਇਹਦੇ ਦੱਸਣ ਮੁਤਾਬਕ ਉਸਨੇ ਹੀ ਇਹਨਾਂ ਨੂੰ ਜਿਹੜਾ ਖਰੀਦੇ ਸੀ। ਉਹ ਉਹਦੇ ਮਰਨ ਕਾਰਨ ਇਹ ਜਿਹੜੀ ਆ ਇਨਵੈਸਟੀਗੇਸ਼ਨ ਇੱਥੇ ਰੁਕਦੀ ਆ।
ਇਹ ਜਿਹੜਾ ਨੌਜਵਾਨ ਹੈ, ਇਹਦਾ ਬੈਕਗ੍ਰਾਉਂਡ ਕਿਦਾਂ ਦਾ?
ਇਹਦੇ ਬਰਖਲਾਫ ਇੱਕ ਮੁਕੱਦਮਾ ਦਰਜ ਆ ਜੀ, ਤਿੰਨ ਸੌ ਤੇਈ ਚੌਵੀ। ਹੋਰ ਗੈਂਗਵਾਰ ਲੜਾਈਆਂ ਵਿੱਚ ਵੀ ਜਾਂਦਾ, ਲੇਕਿਨ ਉੱਥੇ ਪਛਾਣਿਆ ਨਹੀਂ ਜਾਂਦਾ। ਇਹਦੇ ਬਰਖਲਾਫ ਹੋਰ ਮੁਕੱਦਮੇ ਦਰਜ ਨਹੀਂ ਹੋਏ।